ਤਰਨਤਾਰਨ ਦੇ ਪਿੰਡ ਰਾਹਲ ਚਾਹਲ ਵਿਖੇ ਲੱਕੜਬੱਗੇ ਦੀ ਦਸਤਕ ਤੋਂ ਬਾਅਦ ਪਿੰਡ ਵਾਲਿਆਂ ਵਿੱਚ ਕਾਫੀ ਸਹਿਮ ਭਰਿਆ ਮਾਹੌਲ ਬਣ ਗਿਆ ਹੈ। ਜਾਣਕਾਰੀ ਦੇ ਮੁਤਾਬਿਕ ਬੱਕਰੀ ਕਾਰੋਬਾਰ ਦੀਆਂ ਦੋ ਦਰਜਨ ਬੱਕਰੀਆਂ ਨੂੰ ਲੱਕੜਬੱਗੇ ਨੇ ਹੁਣ ਤੱਕ ਆਪਣਾ ਸ਼ਿਕਾਰ ਬਣਾ ਲਿਆ ਹੈ। ਉੱਥੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਤਕਰੀਬਨ ਤਿੰਨ ਲੱਖ ਰੁਪਏ ਦਾ ਨੁਕਸਾਨ ਵੀ ਹੋ ਗਿਆ ਹੈ। ਹੁਣ ਗੁਰਦੁਆਰਾ ਸਾਹਿਬ ਦੇ ਵੱਲੋਂ ਲਾਊਡ ਸਪੀਕਰ ਦੀ ਮਦਦ ਦੇ ਨਾਲ ਪਿੰਡ ਵਾਸੀਆਂ ਨੂੰ ਸੁਚੇਤ ਰਹਿਣ ਦੀ ਅਪੀਲ ਕੀਤੀ ਜਾ ਰਹੀ ਹੈ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਇਸ ਲੱਕੜਬੱਗੇ ਨੇ ਆਮ ਲੋਕਾਂ ਨੂੰ ਵੀ ਆਪਣਾ ਸ਼ਿਕਾਰ ਬਣਾਇਆ ਹੈ। ਹੁਣ ਲੋਕਾਂ ਨੇ ਪ੍ਰਸ਼ਾਸਨ ਦੇ ਕੋਲੋਂ ਲੱਕੜਬੱਗੇ ਨੂੰ ਕਾਬੂ ਪਾਉਣ ਦੇ ਲਈ ਗੁਹਾਰ ਲਗਾਈ ਹੈ। ਹੁਣ ਦੇਖਣਾ ਇਹ ਹੈ ਕਿ ਲੱਕੜਬੱਗਾ ਕਦੋਂ ਕਾਬੂ ਆਏਗਾ।
ਮੈਂ ਸਰਵਣ ਸਿੰਘ, ਪਿੰਡ ਰਾਹਲ ਚਾਹਲ, ਗੁਰਦੁਆਰਾ ਸਾਹਿਬ ਦਾ ਗ੍ਰੰਥੀ ਹਾਂ, ਜੋ ਕਿ ਇੱਕ ਹਫ਼ਤਾ ਦਸ ਦਿਨ ਹੋ ਚੁੱਕੇ ਹਨ, ਜੋ ਕਿ ਲੱਕੜ ਬੱਕ ਲੱਕੜਬੱਗਾ ਤੇ ਨਗਰ ਵਾਸੀਆਂ ਨੂੰ ਬਹੁਤ ਤੰਗ ਕਰ ਰਿਹਾ ਹੈ। ਇਸ ਕਰਕੇ ਭਾਈ ਸਾਰੀ ਸੰਗਤ ਨੂੰ ਬੇਨਤੀ ਕਰ ਰਹੇ ਹਾਂ ਕਿ ਆਪ ਸਾਵਧਾਨ ਰਹਿਣ, ਬੱਚਿਆਂ ਨੂੰ ਆਪਣੇ ਸਾਵਧਾਨ ਰੱਖਣ, ਆਪਣੇ ਮਾਲ ਡੰਗਰ ਨੂੰ ਸਾਵਧਾਨ ਰੱਖਣ। ਇਸ ਪੂਰੀ ਪੰਚਾਇਤ ਨੂੰ ਦੱਸ ਦਿੱਤਾ ਗਿਆ ਹੈ। ਇਸ ਕਰਕੇ ਪੰਚਾਇਤ ਵਾਲੇ ਨੇ ਵੀ ਆਪਣੇ ਪੱਤਰਕਾਰ ਨੂੰ ਮੰਗਾਇਆ ਹੈ। ਇਸ ਕਰਕੇ ਸਾਰੀ ਸੰਗਤ ਨੂੰ ਬੇਨਤੀ, ਆਪਣੇ ਬੱਚਿਆਂ ਨੂੰ ਆਪ ਸਾਵਧਾਨ ਰਹਿਣ ਦੀ ਕਿਰਪਾਲਤਾ ਕਰਨ।
ਹਾਂਜੀ, ਮੈਂ ਬਿਮਲਾ ਆ ਜੀ। ਸਾਡੀਆਂ ਬੱਕਰੀਆਂ ਸਾਰੀਆਂ ਖਾ ਗਏ ਆ, ਯਾਨੀ ਕਿ ਸਾਨੂੰ ਕੋਈ ਆਮਦਨ ਵੀ ਨਹੀਂ ਹੈਗੀ ਹੋਰ, ਜੇ ਤੋਂ ਬਿਨਾਂ ਹੀ ਗੁਜ਼ਾਰਾ ਕਰ ਲੈਣਾ ਆ। ਹਾਂਜੀ।
ਕਿੰਨੀਆਂ ਬੱਕਰੀਆਂ ਸੀ ਤੁਹਾਡੀਆਂ?
ਸਾਡੀਆਂ ਹੈਗੀਆਂ ਬਾਰਾਂ ਤੇਰਾਂ ਬੱਕਰੀਆਂ ਹੈਗੀਆਂ ਸੀ। ਗਿਆਰਾਂ ਤੇ ਮਰ ਗਈਆਂ ਤੇ ਦੋ ਜ਼ਖਮੀ, ਉਹ ਵੀ ਮਰ ਗਈਆਂ। ਹਾਂਜੀ।
ਹੋਰ ਵੀ ਕਿਸੇ ਦੀ ਬੱਕਰੀਆਂ ਨੁਕਸਾਨ ਕੀਤਾ ਨੇ?
ਹੋਰ ਵੀ ਸਾਡੇ ਪਿੰਡ 'ਚ ਪੈਂਦਾ, ਹਰ ਰੋਜ਼ ਪੈ ਜਾਂਦਾ। ਇੱਕ ਬੱਚਾ ਖਾ ਗਿਆ ਪਿੰਡ ਦੇ ਵਿੱਚੋਂ, ਕਈਆਂ ਦੇ ਘਰਾਂ 'ਚ ਪੈ ਜਾਂਦੇ ਆ। ਹੁਣ ਬੱਚਿਆਂ ਦਾ ਵੀ ਡਰ, ਗਾੜੀ ਗਾੜੀ ਬਾਹਰ ਬੂਰ ਸੌਣਾ ਆ ਜਵਾਕਾਂ ਨੇ ਵੀ ਕਿਤੇ ਕੋਈ ਹੋਰ ਨੁਕਸਾਨ ਕਿਸੇ ਨੂੰ ਕਰ ਜਾਣਾ ਉਹਨੂੰ ਫਿਰ।
ਕਿਹੜਾ ਜਾਨਵਰ ਹੈ, ਕਿੰਨਾ ਨੁਕਸਾਨ ਹੋਇਆ ਤੁਹਾਡਾ?
ਤੇ ਕੀ ਸਾਡਾ ਤੇ ਵਾਧੂ ਨੁਕਸਾਨ ਹੋ ਗਿਆ। ਹੁਣ ਕੀ ਪਤਾ ਕੀ ਉਹ ਬਾਗੜ ਬਿੱਲਾ ਕੀ ਕਹਿੰਦੇ ਉਹਨੂੰ, ਉਹ ਆ ਜੀ ਜਾਂਦਾ, ਖੂਨ ਹੀ ਪੀਂਦਾ ਬਸ। ਹਾਂਜੀ, ਖਾਂਦਾ ਨਹੀਂ, ਖੂਨ ਹੀ ਪੀ ਕੇ ਕਿੰਨੀਆਂ ਬੱਕਰੀਆਂ ਮਰ ਕੇ ਤੇ ਉਹ ਗਈਆਂ।
ਕਿੰਨੀ ਕੀਮਤ ਦੀਆਂ ਸੀ?
ਹੈਗੀਆਂ ਦੋ ਢਾਈ ਲੱਖ ਦੀਆਂ ਸਾਡੀਆਂ ਬੱਕਰੀਆਂ ਹੈਗੀਆਂ ਸੀ।
ਹਾਂਜੀ, ਕੀ ਨਾਮ ਵੀਰ ਆਪਣਾ, ਕਿਹੜਾ ਪਿੰਡ ਆ?
ਮੇਰਾ ਨਾਮ ਸਰਜੀਤ ਸਿੰਘ ਆ, ਪਿੰਡ ਰਾਹਲ ਚਾਹਲ। ਸਾਡੇ ਇੱਦਾਂ ਬੱਕਰੀਆਂ ਨੁਕਸਾਨ ਕਰ ਗਿਆ ਅ, ਚੀਤਾ ਲੱਕੜ ਬੱਗਾ, ਤੇ ਚਾਰ ਪੰਜ ਦਿਨ ਹੋ ਗਏ ਆ। ਗਿਆਰਾਂ ਇੱਕ ਦਿਨ ਮਾਰੇ ਤੇ ਚਾਰ ਇੱਕ ਦਿਨ ਤੇ ਅੱਠ ਇੱਕ ਵਾਰੀ ਮਾਰੇ ਆ। ਇੱਕੀ ਬਾਈ ਨਖ ਕਰ ਗਿਆ ਵਾ, ਬੱਕਰੇ ਸਾਡੇ ਮਾਰ ਗਿਆ ਸਾਰੇ, ਬੱਕਰੀਆਂ ਸੂਣ ਵਾਲੀਆਂ। ਤੇ ਇਹਨੂੰ ਵੱਧ ਤੋਂ ਵੱਧ ਨੱਥ ਮਾਈ ਪਾਈ ਜਾਵੇ। ਸਾਡੇ ਪਿੰਡ ਤੇ ਬਹੁਤ ਦਹਿਸ਼ਤ ਬਣੀ ਪਈ ਆ ਤੇ ਸਰਕਾਰ ਤੋਂ ਇਹੋ ਹੀ ਮੰਗ ਕਰਦੇ ਆ, ਤਿੰਨ ਚਾਰ ਲੱਖ ਦਾ ਮਾਲ ਹੀ ਸਾਡਾ ਤੇ ਉਹਦੀ ਕੋਈ ਭਰਵਾਈ ਕੀਤੀ ਜਾਵੇ।
ਸਰਪੰਚ ਜਾਂ ਕਿਸੇ ਨੂੰ ਦੱਸਿਆ ਤੁਸੀਂ?
ਤੇ ਸਰਪੰਚ ਨੂੰ ਦੱਸਿਆ, ਹੁਣ ਸਾਡੇ ਇੱਥੇ ਪਹਿਰਾ ਲੱਗਦਾ ਤੇ ਰਾਤ ਅਸੀਂ ਵੇਖਿਆ ਹੋਇਆ, ਵੀਡੀਓ ਬਣ ਗਈ ਆ। ਤੇ ਅਸੀਂ ਪ੍ਰਸ਼ਾਸਨ ਤੋਂ ਇਹੋ ਮੰਗ ਕਰਦੇ ਹਾਂ ਵੀ ਸਾਡੇ ਜਲਦੀ ਤੋਂ ਜਲਦੀ ਇਹਨੂੰ ਫੜਿਆ ਜਾਵੇ।
ਨੁਕਸਾਨ।
ਬੱਚਿਆਂ ਨੂੰ ਵੀ ਇੱਕ ਨੂੰ ਪਿਆ ਹੈ, ਬੁੜੀ ਨੂੰ ਪਿਆ ਵਾ ਤੇ ਦੂਜਾ ਇੱਕ ਬੱਚਾ ਮਾਰਿਆ, ਇੱਕ ਬੱਕਰੀ ਨੂੰ ਹੋਰ ਪਏ ਕਿਤੇ ਕਿਸੇ ਦੇ ਘਰੇ।